ਵੇ ਨੇਰੇ ਨੇਰੇ ਘਰ ਦੇ ਜੰਮਿਆ, ਐਨਕਾਂ ਲਾ ਕੇ ਪੈ ਜਾ।
ਓਏ ਰਾਤ ਨੂੰ ਕਿਸੇ ਰਿਸ਼ਤੇਦਾਰੀ ਜਾਣਾ ਪੈਂਦਾ ਸੁਪਨੇ 'ਚ।
ਜੱਦਾ ਬਣੇ ਰਿਸ਼ਤੇ, ਐਨਕ ਲਾ, ਭੈੜਾ ਲੱਗਦਾ।
ਭੈੜਾ ਲੱਗਦਾ ਨਾਲੇ ਹੋਰ। ਮੈਂ ਗੋਲੀ ਦੇਣਾ ਇਸ ਵੇਲੇ, ਮੈਨੂੰ ਲਿਆ ਦੇ ਪਾਣੀ ਤਾਂ ਨਹੀਂ।
ਮੈਥੋਂ ਨੀ ਜਾਈਦਾ, ਮੈਂ ਥੱਕੀ ਪਈ ਆ।
ਤੂੰ ਕਾਹਦੇ ਨਾਲ ਥੱਕ ਗਈ?
ਮੈਂ ਤਾਂ ਨੀਂਦ ਆਈ ਜਾਂਦੀ ਆ।
ਤੈਨੂੰ ਤਾਂ ਨੀਂਦ ਆਉਣੀ ਹੈ ਜੇ।
ਮੈਂ ਮੂੰਹ ਨਹੀਂ ਜਾਂਦੀ।
ਕਿਉਂ?
ਹੋਰ ਆਪ ਲਿਆ ਜਾ ਕੇ।
ਪਰ ਰਾਤ ਨੂੰ ਇਹ ਤਾਂ ਜੱਕਾ ਵੀ ਚਲਾਉਣਾ ਗਾ, ਕੁਦੰਦਰੀ ਤਾਂ ਪਹਿਲੇ ਹੀ ਥੱਕ ਗਈ।
ਕਿਹੜਾ ਜੱਕਾ? ਮੈਂ ਤੈਨੂੰ ਪਾਣੀ ਦਾ ਗਲਾਸ ਹੀ ਲਿਆ ਦੇਣੀ ਭਰ ਕੇ।
ਲਿਆ ਦੇ, ਖੜੀ ਹੋ।
ਹੋਰ ਕੀ ਲਿਆਉਣਾ ਹੁਣ, ਦੱਸ ਦੇ ਇੱਕ ਵਾਰੀ।
ਆ ਪਾਣੀ ਦਾ ਗਲਾਸ ਲਿਆ ਦੇ, ਹੋਰ ਦਸ ਗੋਲੀਆਂ ਪਈਆਂ ਮੇਰੇ ਕੋਲ ਉੱਥੇ। ਲਿਆ, ਖੜੀ ਹੋ। ਜਮਾਂ ਭੈਣ ਜੋ ਸੁਸਤ ਮਾਲ ਹੋਇਆ ਪਿਆ ਜਮਾਂ।
ਆਏ ਤੂੰ ਮਰ ਜੇ ਐ, ਅੱਧੀ ਰਾਤ ਮੈਨੂੰ ਉਠਾਉਂਦਾ।
ਅੱਧੀ ਰਾਤ ਨੂੰ ਮੈਂ ਗਿਆਰਾਂ ਵਜੇ ਫੇਰ ਠਾਊ ਝੁੱਟੀ ਲਾਉਣ ਖਾਤਰ। ਉਦੋਂ ਨਾ ਉੱਠੀ, ਉਦੋਂ ਨਾ ਉੱਠੀ।
ਮੈਂ ਨੀ ਝੁੱਟੀ ਲਵਾਉਂਦੀ ਅੱਜ ਦਾ ਇੱਥੋਂ,
ਇਹ ਕੋਈ ਛੇਤੇ ਚੁੰਨੀ ਲੈ ਲਿਆ ਕਰ ਕੰਜਰ ਦੀ, ਇੱਥੇ ਕੋਈ ਮਾਰ ਤੇ ਇਹਨਾਂ ਨੇ ਭੈਣ ਚੋਦ ਦੀਆਂ ਨੇ।
ਮੈਂ ਤਾਂ ਹੋਰ ਤੋਂ ਹੀ ਲਵਾਉਂਗੀ। ਮਰ ਜਾਣੇ ਨੂੰ ਅੱਧੀ ਰਾਤ ਪਾਣੀ ਦੀ ਯਾਦ ਆ ਗਈ। ਲੈ ਤੇ ਮੇਰਾ ਨਾਂ ਵੀ ਸ਼ਿੰਦੀ ਆ, ਤੈਨੂੰ ਮੈਂ ਪਿਆਉਣੀ ਆ ਪਾਣੀ, ਇਹਦੇ ਚ ਗੋਲੀ ਤਾਂ ਪਾ ਹੀ ਦਵਾਂ। ਲੈ ਮਰ ਜਾਣੇ, ਆਤੀ ਤੈਨੂੰ ਗੋਲੀ, ਹੁਣ ਤੂੰ ਤੜਕੇ ਤੱਕ ਪੰਜ ਵਜੇ ਤੱਕ ਉੱਠਦਾ ਨਹੀਂ।
ਇੰਨਾ ਟਾਈਮ ਲਈ ਕਲੀ ਪਾ ਕੇ ਬਹਿ ਗਈ।
ਆ ਗਈ, ਆ ਗਈ, ਲਓ।
ਮੈਂ ਤਾਂ ਗਾਲਾਂ ਨਹੀਂ ਤਾਂ ਸੁਣਦੀ ਇਹ।
ਲਓ ਜੀ, ਪਾਣੀ ਪੀ ਲਓ।
ਨਹੀਂ ਫਿਰ ਨਿੱਘਾ ਕਰਨਾ ਉਹਦੀ ਮਾੜਾ ਮੋਟਾ ਇਹਨੂੰ।
ਨਿੱਘਾ ਹੀ ਲਿਆਂਦਾਗਾ, ਹੋਰ ਤੈਨੂੰ ਠੰਡਾ ਤਾਂ ਨੀ ਲਿਆਂਦਾ ਗੜੇ ਵਰਗਾ, ਪੀ ਲਾ।
ਇਧਰੋਂ ਫੜਾ ਪੱਤੇ ਜਾ ਕੇ ਸੱਟ ਜਾਂਦਾ।
ਕਿੱਥੇ ਪਿਆ?
ਮੈਂ ਦੇਖਾਂ ਮਾਦੀ ਉਹ ਪਿਆਗਾ। ਆ ਫੜਾ ਮੈਨੂੰ ਝੋਲੀ ਫੜਾ ਦੇ ਇਧਰ।
ਲੈ ਫੜ।
ਉਹ ਐਂ ਕੱਢੀਆਂ ਪਈਆਂ ਕੋਈ ਪੱਤੇ ਤੋਂ ਬਾਹਰ ਹੋਈਆਂ ਪਈਆਂ ਸਾਰੀਆਂ।
ਪਾਲਾ, ਪੈ ਜਾ ਹੁਣ, ਕਿਉਂ ਰਾਤ ਨੂੰ ਅੱਧੀ ਰਾਤ ਹੋਈ ਪਈ ਆ ਊਂ ਬੋਲੀ ਜਾਣਾ। ਲੈ ਓਏ ਮਾਈਟਲ ਦਿਮਾਗ ਆ ਤੇਰਾ,
ਚੁੱਪ ਕਰ ਜਾ ਭੈਣ ਦੇ ਖਾਵਾਂ ਦੇ।
ਸਿਧਰਾ ਨਾ ਹੋਵੇ। ਮਾਈਟਲ ਨੇ ਉੱਤੇ ਪਾਣੀ ਡੋਲ ਲਿਆ।
ਆ ਕੋਈ ਗੱਲ ਨਹੀਂ, ਇੱਧਰ ਰੱਖ ਦੇ ਪਰੇ।
ਫੜਾ ਉਰੇ।
ਪਾਣੀ ਦਾ ਡੁੱਲ ਹੋ ਗਈ ਪ੍ਰਾਹੁਣੇ ਦੀ ਨਿਆ ਸਬਰਾਂ ਨੂੰ ਤਾਂ ਦੋ ਦਿਨ ਹੋਏ ਜੇ।
ਹੁਣ ਤੂੰ ਐਨਕ ਲਾ ਦੇ, ਭੈੜਾ ਲੱਗਦਾ, ਲਾ ਦੇ।
ਤੈਨੂੰ ਤੂੰ ਕਿਉਂ ਮੱਚੀ ਇੰਨੇ ਮੇਰੇ ਤੇ ਤੇ ਮੱਚਦੀ ਵੀ ਪੂਰੂ ਨਾ ਸੈੱਟ ਹੋ ਜੇ।
ਮੇਰੇ ਮੈਨੂੰ ਤਾਂ ਵੀਹ ਕਰ ਲੈ ਪੂਰ ਵਰਗਾਂ। ਪੈ ਜਾ ਹੁਣ।
ਫਿਰ ਭੈਣ ਜਵਾਨੀ ਚੜੀ ਸੀ ਨਾ, ਤੇਰੇ ਵਰਗੇ ਨੂੰ ਦੇਖ ਕੇ ਮੂੰਹ ਨਿਕਲ ਜਾਂਦਾ ਸੀ, ਉਹ ਜਾਂਦਾ ਤੁਰਿਆ ਸੁੱਖਾ।
ਮੇਰਾ ਨੀ ਮੂੰਹ ਤੋਂ ਨਿਕਲਦਾ ਕਿਸੇ ਨੂੰ ਦੇਖ ਕੇ।
ਮੇਰਾ ਤਾਂ ਕਿੱਥੇ ਲਿਖਿਆ ਤੇ ਤਾਂ ਜਦੋਂ ਕਹਾਂਗੇ ਮੜੇ ਵੀ ਸੈੱਟ ਹੋ ਜਾ, ਕਹਿੰਦੇ ਨੇ ਡੇਟ ਆਈ ਪਈ ਐ।
ਨਾ ਪੈ ਜਾ ਚੰਗਾ, ਪੈ ਜਾ। ਲਿਆ ਮੈਂ ਮਨ ਤੈਨੂੰ ਮੰਨਦੀ ਆ।
ਐ ਕਿਦਾ ਲੱਤਾਂ ਮੰਡਾ ਕਿਤੇ ਪਤੀ ਬਣਾ ਤੂੰ ਨਾ ਬਸ ਹੱਥ ਪਾਈ ਕਿਤੇ ਸੂਤੇ ਹਾਂ, ਕਿਤੇ ਕੰਮ ਹੋਰ ਵੱਜ।
ਨਾਲੇ ਤਾਂ ਤੇਰੀ ਸੇਵਾ ਕਰਦੀ ਆ, ਤੂੰ ਮਰ ਜੇ, ਨਾਲੇ ਤੂੰ ਮੈਨੂੰ ਹੋਰ ਕੁਛ ਬੋਲਦਾ। ਚੰਗਾ ਪੈ ਜਾ।
ਆਪਾਂ ਹੋਰ ਦੱਸੋ।
ਹਾਏ ਪੈ ਜਾ।
ਮੈਨੂੰ ਹੁਣ ਬੜਾ ਬੁਲਾਈ ਨਾਲ ਮੈਂ ਮੈਂ ਦੱਸਦਾ ਗੱਲ। ਮੈਂ ਗੋਲੀ ਲੈਣਾ ਉਹਨਾਂ ਨੀਂਦ ਆ ਸਵੇਰੇ।
ਨਾ ਨਾ ਪੈ ਜਾਓ ਜੀ ਜੀ ਪੈ ਜਾ।
ਮੈਂ ਕਿਹਾ ਪਿਆ ਪਹੁੰਡਾ ਕਾ ਬੰਨਦਾ।
ਬੇ ਬੰਨ ਤਾਂ ਪਏ, ਮੁੱਕ ਜਾਣਾ ਨਾ ਹੋਵੇ।
ਮੈਂ ਤੈਨੂੰ ਆਇਆ ਮੈਂ ਤੜਕੇ ਕੁੱਤੇ ਨੂੰ ਉੱਠ ਕੇ ਬੰਨ ਆਪਣੇ ਨੂੰ
ਪਾਤਕਾ
ਤੇ ਤਾਂ ਰਾਤ ਨੂੰ ਭਾਂ ਦਾ ਕੰਮ ਉਹ ਵੀ
ਓਏ ਮਰ ਜਾਣਾ ਨਾ ਹੋਵੇ, ਲਹੂ ਪੀ ਖੜਾ ਕੀ ਖਾਂਦਾਗਾ।
ਕੋਈ ਦੁੱਧ ਨਹੀਂ ਨੰਗਾ ਪਿਆ ਕਿਤੇ ਤੜਕੇ ਪਾੜ ਜੇ।
ਬੇ ਨਹੀਂ ਨੰਗਾ, ਮਰ ਜੇ, ਪੈ ਜਾ।
ਇਹ ਚੌਧਰੀ ਨੇ ਮਾਤਾ ਦੇ ਜਿੱਦਾਂ ਦੀ ਵਿਆਹੀ ਅੱਧਾ ਆ ਗਿਆ ਜਮਾ ਜਮਾ ਵਿੱਚ ਹੀ ਮਾਰਤਾ ਭੈਣ ਚੋਦ ਨੇ।
ਚੰਗਾ ਪੈ ਜਾ, ਪੈ ਜਾ ਵੇ, ਮੈਂ ਤੇਰੇ ਪੈਰੀ ਹੱਥ ਲਾਉਣੀ, ਪੈ ਜਾ।
ਪੈ ਤੂੰ ਤਾਂ ਪਹਿਲੇ ਥੱਪ ਹੀ ਲਾਏਂਗੀ।
ਨਾ ਪੈ ਜਾ, ਪੈ ਜਾ, ਸੌ ਜਾ।
ਹੋ ਜਾ ਮਾੜਾ ਹੱਥ ਨਾ ਫੇਰ ਮੇਰੇ ਤੇ ਤੇ ਮੈਂ ਫੇਰ ਤਾਂ ਔਖੀ ਹੋਏਂਗੀ।
ਕੋਈ ਨਹੀਂ, ਪੈ ਜਾ ਤੂੰ।
ਤੇ ਪਤਾ ਹੀ ਆ ਮੈਂ ਤਿੱਖਾ ਕਰਕੇ ਰੱਖਦਾ ਜਮਾ ਗ੍ਰਾਈਂਡਰ ਦੇ ਜਮਾ ਮੂਹਰੇ ਝਰੀ ਨੂੰ ਐ ਖੜ ਦੂੰ ਜਮਾ। ਉਹ ਮੈਂ ਬ- ਤੈਨੂੰ ਐ ਬਖਸ਼ੀ ਨਾ, ਮੈਂ ਡੇ ਟੂਟ ਜਾਈ ਵੀ ਇਹ ਭੈਣ ਚੋਦ ਕਿਤੇ ਬਖਸ਼ਣ ਜੀ ਮੈਨੂੰ ਨਾ ਹੋ ਜੇ।
ਬੇ ਪੈ ਜਾ ਖਸਮਾ। ਚੰਗਾ ਪੈ ਜਾ,
ਹੁਣ ਨੂੰ ਤਾਂ ਮੈਂ ਕਰਿਆ ਹੁੰਦਾ ਕੰਮ ਆਇਆ। ਹੁਣ ਮੈਂ ਕੋਈ ਲੋਰੀ ਤਾਂ ਨਹੀਂ ਸੁਣਨੀ ਤੈਨੂੰ?
ਪੈ ਜਾ। ਨਹੀਂ
ਕਈ ਵਾਰ ਭੈਣ ਦਾ ਪੱਟ ਤੇ ਸਿਰ ਰੱਖ ਕੇ ਸੌਂਜੀ ਤੇ ਮੈਂ ਨੀਂਦ ਘੱਟ ਆਉਂਦੀ ਹੁੰਦੀ ਹੈ।
ਨਹੀਂ, ਬਸ ਤੂੰ ਸੌ ਜਾ।
ਓਹ।
ਹੁਣ ਮੈਂ ਲਾਉਣੀ ਉਹਨੂੰ। ਬੇ ਕਿੱਧਰ ਗਿਆ ਨੰਬਰ? ਚੱਕ ਲਾ, ਮੁੱਕ ਜਾਣਿਆ। ਹੈਲੋ, ਬੇ ਫੋਨ ਨਹੀਂ ਚੱਕਦਾ ਤੂੰ? ਮੈਂ ਤੈਨੂੰ ਆਏ ਕਹਿਨੀ ਆ ਜਾ ਹੁਣ, ਆ ਜਾ ਘਰੇ। ਨਹੀਂ ਬੇ ਮਰ ਜਾਣਿਆ, ਉਹ ਤਾਂ ਪੈ ਗਿਆ, ਉਹਨੂੰ ਤਾਂ ਮੈਂ ਗੋਲੀ ਪਾਤੀ ਨੀਂਦ ਦੀ, ਉਹ ਤਾਂ ਸੁੱਤਾ ਪਿਆਗਾ। ਤੂੰ ਛੇਤੀ ਆ ਜਾ ਬਸ। ਕੋਈ ਨਹੀਂ, ਚਾਰ ਵਜੇ ਵਗ ਜੀ ਤੂੰ ਤੜਕੇ, ਤੂੰ ਛੇਤੀ ਆ ਜਾ ਬਸ। ਨਹੀਂ ਮੈਂ ਪਾਗਲ ਆ, ਮੈਂ ਮਰਵਾ ਦੂੰਗੀ ਤੈਨੂੰ। ਨਹੀਂ ਉੱਠਦਾ, ਨਹੀਂ ਉੱਠਦਾ, ਤੂੰ ਆ ਜਾ ਬਸ।
ਉਹ ਤਾਂ ਭੂੰਡ ਵੜ ਵੜ ਕੇ ਨਿਕਲਦੇ ਆ, ਤੂੰ ਛੇਤੀ ਆ ਜਾ। ਨਹੀਂ ਉੱਠਦਾ, ਨਹੀਂ ਉੱਠਦਾ, ਆ ਜਾ ਬਸ। ਮੈਂ ਤੈਨੂੰ ਜਦੋਂ ਕਹਿਨੀ, ਤੈਨੂੰ ਮੇਰੇ ਤੇ ਯਕੀਨ ਆ ਨਾ। ਗੋਲੀ ਪਾ ਕੇ ਉਹਨੂੰ ਤਾਂ ਸਮਾ ਤਾ ਮੈਂ, ਹੁਣ ਨਹੀਂ ਉੱਠਦਾ। ਚੰਗਾ ਆ ਜਾ, ਮੈਂ ਗੇਟ ਖੋਲ ਦੂੰਗੀ, ਤੂੰ ਛੇਤੀ ਆ ਜਾ ਬਸ। ਆ ਜਾ ਬਸ ਪੰਜ ਮਿੰਟਾਂ 'ਚ। ਮਰ ਜਾਣਾ ਕਿਤੇ, ਉੱਠ ਵੀ ਨਾ ਨਾਲੇ ਕਿਤੇ ਹੋਰ ਟੰਬਿਆ ਥਾਂ ਹੋਵੇ। ਹੇ ਉਹ ਆ ਜਾਏ ਤਾਂ ਵਧਗਾ ਮਰਨਾ, ਪਤਾ ਨਹੀਂ ਕਿਦੋਂ ਆਊਗਾ। ਆ ਗਿਆ ਤੂੰ?
ਨਾ ਤਾਂ ਨਹੀਂ ਉੱਠਦਾ।
ਇਹ ਨਹੀਂ ਉੱਠਦਾ, ਚੁੱਪ ਕਰਕੇ ਬਹਿ ਜਾ।
ਨਹੀਂ ਉੱਠਦਾ ਗਾ।
ਨਹੀਂ ਉੱਠਦਾ, ਤੈਨੂੰ ਮੇਰੇ ਤੇ ਯਕੀਨ ਨਹੀਂ ਗਾ?
ਕਿਤੇ ਹੋਰ ਮਰਾ ਦੀ ਤੂੰ ਮੈਨੂੰ, ਰੋਜ਼ ਹੀ ਰਾਤ ਨੂੰ।
ਨਹੀਂ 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 ਉੱਠਦਾ।
ਹੋਰ ਫਿਰ?
ਹੋਰ ਵਧੀਆ। ਤੈਨੂੰ ਮੈਂ ਦੱਸਿਆ ਸੀ ਨਾ, ਮੈਂ ਕਿਹਾ ਨਹੀਂ ਉੱਠਦਾ, ਇਹਨੂੰ ਤਾਂ ਮੈਂ ਗੋਲੀ ਪਾਤੀ।
ਉਹ ਮੈਨੂੰ ਡਰ ਲੱਗਦਾ ਹੈਗਾ ਜਦੋਂ ਘਰੇ ਬੰਦਾ ਪਿਆ ਹੋਵੇ।
ਨਹੀਂ, ਕੁਛ ਨਹੀਂ ਹੁੰਦਾ।
ਹੁੰਦਾ ਕਿਉਂ ਨਹੀਂ, ਇਹਨੇ ਕਿਹੜਾ ਤੈਨੂੰ ਪੁੱਛ ਕੇ ਉੱਠਣਾ ਯਾਰ।
ਨਹੀਂ ਨਹੀਂ ਉੱਠਦਾ ਜਦੋਂ ਤੈਨੂੰ ਬਸ ਹੁਣ ਨਹੀਂ ਮੈਨੂੰ ਪਤਾ ਨਾ, ਮੈਨੂੰ ਪਤਾ ਮੇਰੇ ਬੰਦੇ ਦਾ।
ਓਏ ਤੈਨੂੰ ਹੀ ਪਤਾ ਐਵੇਂ ਨਾ ਪਤਾ ਪਤਾ ਸੀ,
ਡਰ ਲੱਗਦਾ।
ਇੱਕ ਮਰਵਾਤਾ ਸੀ ਯਾਰ।
ਹੁਣ ਤੂੰ ਮੇਰੀ ਗੱਲ ਸੁਣ, ਐਂ ਚੱਲ, ਬਾਥਰੂਮ 'ਚ ਚੱਲ, ਉੱਥੇ ਚੱਲ।
ਹੂੰ।
ਚੱਲ ਉੱਠ ਖੜ ਨਾ। ਚੱਲ ਚੱਲ, ਤੂੰ ਮੈਂ ਲਾਈਟ ਛੱਡਦੀ ਹਾਂ।
ਮੇਰੀ ਗੱਲ ਸੁਣ, ਛੇਤੀ ਆ ਜਾ, ਮਿੰਟ ਮਾਰ, ਉਹਦਾ ਐ ਨਹੀਂ ਪਤਾ ਕਦੋਂ ਉੱਠ ਖੜੇ।
ਤੇ ਫਿਰ ਮੈਂ ਤੈਨੂੰ ਕੀ ਆਖਿਆ ਸੀ?
ਉਰੇ ਆ ਜਾ।
ਆ ਜਾ ਉਰੇ।
ਹਮ, ਖੜ ਜਾ, ਹੁਣ ਕੱਪੜੇ ਤਾਂ ਲਾ ਲੈਂਦੇ।
ਲਾ ਲਾ ਹੁਣ ਸਾਰੇ ਲਾ ਲਾ ਪਰੇ ਲਾ ਲਾ ਦਵਾ ਦਵਾ।
ਲਾਈ ਤੇ ਜਾਂਦੀ ਆ।
ਭੈਣ ਦੇਣੀ ਨੇ ਘਰੇ ਵਿਆਹ ਲਾ ਕੇ ਸਿਆਪਾ ਖੜਾ ਕਰਤਾ ਐਵੇਂ, ਜਦੋਂ ਪਤਾ ਵੀ ਨਹੀਂ ਉਹ। ਓਏ ਖੜ ਜਾ, ਕੀ ਤੈਨੂੰ ਉਹ ਹੈ?
ਓਹੋ, ਆਈ ਨਿਕਾਲ।
ਉਹ ਭੈਣ ਦਾ ਨੌ ਵਾਲੀ ਦੂਰ ਹੋਇਆ ਪਿਆ ਜਮਾ।
ਖੜ ਜਾ, ਕਿੱਧਰ ਆਈ ਜਾਣਾ? ਉਧਰ ਚੱਲ।
ਭੈਣ ਦੇ ਖਾਂਦੇ ਦੀ ਰਾਤ ਨੂੰ ਟਿਕੀ ਨਹੀਂ ਦਿੰਦਾ।
ਓਹੋ, ਮਰ ਜਾਣੇ, ਮੇਰੇ ਤਾਂ ਕਬਜੀ ਹੋਈ ਪਈ ਆ, ਮੈਂ ਤਾਂ ਤਾਂਬੂ ਅੱਧੀ ਰਾਤ ਆਈ ਸੀਗੀ।
ਕਬਜ਼ ਤੇਰੀ ਮੈਂ ਤੇਰੀ ਕਬਜ਼ ਨੇ ਖੁੱਲਦੇ ਸਾਰੀ ਉਮਰ।
ਸਾਰੀ ਉਮਰ ਤੂੰ ਕੀ ਕਰਦਾ ਫਿਰਦਾ ਅੱਧੀ ਰਾਤ ਉੱਠ ਕੇ?
ਇੱਥੇ ਮੈਂ ਮਦਾਨਾ ਖਾਣਾ ਆਇਆ ਸੀ। ਇਹਦੇ ਖਾਵਾਂ ਦੇ ਮੈਂ ਜਦ ਪਿਸ਼ਾਬ ਕਰਨਾ ਹੋਊਗਾ, ਹੁਣ ਇੱਥੇ ਕੀ ਕਰਨਾ ਹੋਊ?
ਬਦਾਣਾ ਖਾਣਾ ਇੱਥੇ। ਮੈਨੂੰ ਬੁਲਾਣਾ ਵਾਲਾ ਚੱਕਰ ਆਈ ਜਾਂਦੇ ਮੈਨੂੰ, ਤੂੰ ਬਾਹਰ ਕਰ ਲੈ, ਬਾਥਰੂਮ ਕਰ ਲੈ।
ਬਾਹਰ ਮੈਂ ਕਰ ਦੂੰ।
ਇੱਥੇ ਨਾ ਮੈਂ ਤਾਂ ਮੂਤਨ ਦੀ ਮੁਸ਼ਕ ਮਾਰਦਾ ਮਰ ਮਰ।
ਬਾਹਰ ਭੈਣ ਤੇ ਲੱਖਾਂ ਮਣ ਤੋਂ ਹੋਈ ਪਈ ਆ, ਮੇਰਾ ਪਿਸਟਨ ਪਹਿਲੇ ਹੀ ਜਾਮ ਹੋਇਆ ਪਿਆ।
ਤੂੰ ਉੱਧਰ ਚੱਲ, ਮੈਂ ਨਹੀਂ ਵੜਨੀ ਦੀ ਬਾਥਰੂਮ ਚ ਤੈਨੂੰ।
ਤੂੰ ਤਾਂ ਕਿੱਥੇ ਨਹੀਂ ਬਣਦੀ ਤੇ ਤੇਰੀ ਮਾਂ ਦੇ ਸਾਰੇ ਨੇ ਇੱਥੇ ਦੋ ਲੱਖ ਰੁਪਏ ਲਾਇਆ ਸੀ ਨਾ ਮੈਂ।
ਨਹੀਂ, ਉੱਧਰ ਨਹੀਂ ਜਾਣਾ ਤੈਨੂੰ। ਲੈ ਰਵੇ ਦੋ ਲੱਖ, ਮੈਂ ਨਹੀਂ ਵੜਨੀ ਦੀ।
ਤੂੰ ਤਾਂ ਕਿੱਥੇ ਨਹੀਂ ਬਣਦੀ ਸੀ, ਮੈਂ ਤਾਂ ਉੱਥੇ ਬਾਹਰ ਜਿੱਥੇ ਬਾਹਰਨਾ ਨਹੀਂ ਸੀ।
ਤੂੰ ਉੱਧਰ ਚੱਲ।
ਅੜ ਜਾ ਤੇਰੀ ਮਾਂ ਦੀ, ਮੈਨੂੰ ਕਾਹਨੂੰ ਲੱਗਦਾ ਮੇਰਾ ਪਊਆ। ਹਰ ਬਸ।
ਨਹੀਂ, ਉੱਧਰ ਉੱਧਰ ਨਹੀਂ ਜਾਣਾ, ਮੈਂ ਤੈਨੂੰ ਕਹਤਾ ਨਾ, ਆਪਣੀ ਲੜਾਈ ਬਾਲੀ ਵੱਡੀ ਪੈ ਜੂਗੀ ਘਰੇ।
ਤੂੰ ਮੇਰੀ ਗੱਲ ਸੁਣ, ਮੈਂ ਲੜਾਈ ਪਾਈ ਤੂੰ ਕਿੱਡੇ ਗਏ ਤਲਾਕ ਹੋ ਜੂ ਭੈਣ ਦੇ ਵੀਹ ਫਿਰਦੇ ਤੇਰੇ ਵਰਗੀਆਂ।
ਨਹੀਂ, ਉੱਧਰ ਨਹੀਂ, ਉੱਧਰ ਜਾ, ਬਾਹਰ ਕਰਿਆ ਜਾ।
ਔਰ ਤੂੰ ਪਰਾਂ ਲੱਗ ਜਾ ਤੇ
ਨਾ ਉੱਧਰ ਮੈਂ ਤੈਨੂੰ ਕਹਿਣੀ, ਉੱਧਰ ਵਗ ਜਾ।
ਉਧਰ ਭੈਣ ਦੇ ਮਾਰ ਜਾ ਮੇਰੇ।
ਨਹੀਂ, ਇੱਧਰ ਇੱਧਰ ਵਗ ਜਾ।
ਤੂੰ ਆ ਜਾ ਔਰ ਜੱਟ ਪਏ ਹੋ ਤੋੜਨਾ ਪਾੜ ਦੀ ਮੇਰਾ ਖਬਰ।
ਆਓ ਉੱਧਰ ਕਰ ਪਲੀਜ਼, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੇ ਆਈ। ਇੱਧਰ ਆ ਜਾ।
ਆ ਜਾ ਆ ਨਹੀਂ ਲੱਗਾ ਥੇ ਅਰੇ ਤੇਰੀ ਮਾਂ, ਅਰੇ
ਹਾਏ ਹਾਏ, ਛੱਡ ਦੇ ਇਹਨੂੰ, ਮੱਕਿਆ
ਆ ਜਾ ਤੇਰੀ ਨੂੰ ਤੇਰੀ ਰੱਖ ਦੇ ਨੂੰ।
ਭੱਜ ਤੂੰ ਮਰ ਗਏ। ਹਾਏ
ਅਰੇ ਭਜਾ ਦਾ ਪੁਰਾਣਾ ਹੈ, ਮਾਰ ਕੇ ਟੰਗ ਦੂੰ ਮੈਂ।
ਹਾਏ, ਪਲੀਜ਼, ਉਹ ਪਤਾ ਨਹੀਂ ਕਿਵੇਂ ਆ ਸੀ, ਮੈਂ ਨਹੀਂ ਸੱਦਿਆ ਉਹਨੂੰ।
ਮੈਂ ਤੇਰੀ ਦੇ ਖਾਵਾਂ ਦੇ ਬੰਦੇ ਸਾਦੀ ਹੈ। ਮੈਂ ਕਿ ਖੱਸੀ ਹੋਇਆ ਪਿਆ ਤੇ ਮੈਂ
ਹਾਏ, ਮੈਂ ਨਹੀਂ ਸੱਦਿਆ ਉਹਨੂੰ, ਪਲੀਜ਼, ਪਤਾ ਨਹੀਂ ਕਿਵੇਂ ਵੜ ਗਿਆ। ਹਾਏ ਹਾਏ
ਪੜਤਾ ਕਿਵੇਂ ਗਿਆ ਉਹਦੇ ਕੋਂਡਮ ਸਿੱਟੇ ਪਏ ਤੇਰੀ ਮਾਂ ਨੂੰ ਇੱਥੇ ਬੈਠਾ ਤੇ ਛੱਡਦਾ ਤੈਨੂੰ ਮਿਲ ਲਿਆ। ਖੜ ਜਾ ਖੜ ਜਾ, ਲੁਕਦੀ ਕਿੱਧਰ ਆ ਭੈਣ ਦੇ ਖਾਵਾਂ ਦੇ। ਖੜ ਜਾ, ਪੈਰ ਨਾਲ ਤਾਂ ਲੋੜ ਮੇਰਾ ਲਫੇੜੀ ਸਣੀ ਦੌੜ ਵਾਲਾ ਭੈਣ।
ਹਾਏ, ਮੈਂ ਉਹਨੂੰ ਨਹੀਂ ਸੱਦਿਆ, ਮੈਂ ਨਹੀਂ ਉਹਨੂੰ ਸੱਦਿਆ, ਆਪ ਪਤਾ ਨਹੀਂ ਕਿਵੇਂ ਆ ਗਿਆ। ਹਾਏ
ਉਹ ਕੀ ਸਮਝੇਗਾ ਮੈਨੂੰ ਤੇ ਬਾਹਰ ਬੰਦਾ ਸਾਡੀ ਹੈ ਤੂੰ ਇੱਥੇ
ਔਰ ਮੈਂ ਉਹਨੂੰ ਸੱਦਿਆ, ਉਹਨੂੰ ਪਤਾ ਨਹੀਂ ਕਿਵੇਂ ਆ।
ਲੁਕਦੀ ਇੱਥੇ। ਮੈਂ ਮਾਰ ਦੂੰਗਾ ਉੱਠੇ ਤੇ ਕਿ ਮੈਂ ਤਾਂ ਕਾਲ ਕੱਟੀ ਹੈ। ਰਾਤ ਦੇ ਇੱਕ ਵਜੇ ਪਏ ਧੀ ਦੇ ਲੌੜੇ ਦੀ ਪਿਆਰ ਦੀਆਂ ਪੀਂਘਾਂ ਚੜਾਈ ਜਾਂਦੀ ਇੱਥੇ। ਮੈਂ ਤੇਰੇ ਕਹਿੰਦੀ ਤੇਰੇ ਬੁੰਡ ਕਰੀ ਮੈਂ ਤੂੰ ਮੇਰੇ ਹੁਣ ਮਾਰ ਦੇ ਬਾਹਰ ਜਿਹੜਾ ਲੜਦਾ ਹੈ ਤੇ ਮੈਂ
ਮੈਂ ਕਿਹੜਾ ਉਹਨੂੰ ਸੱਦਿਆ ਸੀ, ਕੀ ਪਤਾ ਕਿਵੇਂ ਆਇਆ, ਗੇਟ ਖੁੱਲਾ ਸੀ, ਤੂੰ ਅੰਨਾ ਸੀਗਾ।
ਲੱਤ ਨਾ ਮਾਰ, ਮੈਂ ਮਾਰ ਵੀ ਦਊਂ। ਅਰੇ ਉੱਤੋਂ ਦੀ ਬਈ, ਉੱਤੋਂ ਦੀ ਬਈ।
ਮਾਂ ਦੀ ਮੈਂ ਉਧਰ ਕਮਰੇ 'ਚ ਬਣਾ ਭੈਣ ਚੋਦ ਕਰਕੇ ਦਊਂ ਤੈਨੂੰ ਤਲਾਕ।
ਓਏ ਵਗ ਜਾ, ਮਰਦਾ ਮਰ।
ਖੜ ਜਾ, ਖੜ, ਇੱਥੇ ਹੀ ਪਈ ਨੇ, ਖੜ ਜਾ। ਤੇਰੀ ਭੈਣ ਮੈਂ ਤਾਂ ਸਮਾਰ ਕੇ ਕਰਦਾ ਤੇਰੀ ਮੈਂ ਨਾ ਜੀ ਲੱਤਾਂ ਮਾਰਨ ਦਿੱਤੀ ਆ ਨਾ। ਤੂੰ ਤੈਨੂੰ ਇਕੱਠੀ ਕਰ ਲੂੰ ਮਾਰ ਕੇ ਤੈਨੂੰ ਮੈਂ।
ਓਏ
ਭੈਣ ਦੇ ਖਾਮਾਂ ਨੇ ਇਹਦੇ ਵਿਚੋਲੇ ਮਰ ਗਏ ਭਾਗ ਭੈਣ ਚੋਦ ਦੇ ਤੇ ਜਿਹਨੇ ਛਾ ਕਰਾਤਾ ਮੈਨੂੰ।
ਆਏ ਤੂੰ ਮਰ ਜੇ, ਤੇਰੇ ਬੇੜਾ ਵੇ ਜੇ ਫੇਰ ਹੋਣਿਆ। ਹਾਏ ਹਾਏ
ਤੇ ਭੈਣ ਚੋਦ ਦੇ ਜਾਂਦੀ ਕਿਉਂ ਨੀ ਮਾਰੀ ਇਹਦੀ ਮਾਂ ਨੇ ਇਹਦੀ, ਇਹ ਜਿਹਾ ਪੁੱਠੇ ਕੰਮ ਕਰਦੀ ਐ ਇਹ। ਧੀ ਦੇ ਖਾਮ ਦੀ ਬਾਲੀ
ਹਾਏ ਤੂੰ ਮਰ ਜੇ, ਮੈਂ ਉਹਨੂੰ ਨਹੀਂ ਸੱਦਿਆ ਸੀ, ਤੇਰਾ ਬੇੜਾ ਬਹਿ ਜੇ, ਆਪ ਆਇਆ ਸੀ।
ਮੇਰੇ ਮੂਹਰੇ ਬੜੀ ਜ਼ਬਾਨ ਨਾਲ ਨਾ
ਹਾਂ, ਆਪ ਆਇਆ ਸੀ, ਤੂੰ ਮਰ ਜੇ, ਮੈਂ ਉਹਨੂੰ ਨਹੀਂ ਸੱਦਿਆ।
ਖੜ ਜਾ। ਤੇਰੀ ਮਾਂ ਦੀ ਫੁੱਦੀ ਤੇਰੀ ਦੀ ਫੇਰ ਸਰਾਣਾ ਮਾਰ ਕੇ ਮੇਰਾ ਜਿਹੜਾ ਪਊਆ ਲੱਗਿਆ ਨਾ ਨਹੀਂ ਤੂੰ ਐ ਨੀ ਪਤਾ ਮੈਂ ਗੱਦਾ ਪਾੜਨਾ ਭੈਣ ਚੋਦ ਦੇ ਦੀ। ਉਹ ਪਤਾ ਪ੍ਰਾਹੁਣੇ ਦਾ ਭੈਣ ਦਾ ਖਾਮਲਾ ਇੱਕ ਕੇਸ ਹੋਰ ਚੱਲ ਪੂਆ ਭੈਣ ਚੋਦ ਦਾ।
ਹਾਏ ਤੇਰੇ ਬ- ਬਹਿ ਜੇ ਬੇੜਾ, ਤੂੰ ਮਰ ਜੇ।
ਕੋਈ ਗੱਲ ਨਹੀਂ, ਬੇੜਾ ਤਾਂ ਤੇਰਾ ਬੈਠੂ, ਤੂੰ ਦੇਖੀ ਤਾਂ ਜਾਈਂ। ਉਧਰ ਪਿਆਗਾ ਮੈਂ ਰਸੋਈ 'ਚ, ਇੱਥੇ ਜਿਹਨੂੰ ਮਿਲ ਸਕਦਾ ਤੜਕੇ ਨਾ ਮੈਂ ਤੇਰਾ ਨਿਬੇੜਾ ਕਰੂੰਗਾ।
ਜਾ ਪੈ ਜਾ, ਜਾ ਬਸ ਕਰ ਲੈ ਨਵੇੜਾ, ਮੈਂ ਆਪ ਹੀ ਕਰੂੰਗੀ ਤੇਰਾ।
ਹਾਂ ਹਾਂ, ਖਾ ਕੇ ਬੁੰਡ ਤੇ ਡਾਂਗਾ ਭੈਣ ਚੋਦ ਦੇ ਬੁੰਡ ਤੇ ਜਮੀ ਤੂੰ ਨੀ ਬੁੰਡ ਤੋਂ ਪੱਲੀ ਲਾ ਰੱਖੇ ਵੀ ਘਰ ਵਾਲਾ ਸੁੱਤਾ ਪਿਆ ਤੀ ਦੇ ਖਾਵਾਂ ਦੀ ਤੂੰ ਇੱਥੇ ਬੰਦੇ ਬੁਲਾਈ ਜਾਨੀ ਆ।
ਜਾ ਮਰਦਾ ਮਰ ਤੂੰ, ਜਾ ਮਰਦਾ ਮਰ, ਜਾ ਮਰ ਜਾ ਪਰੇ
ਕੋਈ ਨੀ, ਜਿੱਦੇ ਮਰ ਗਿਆ ਮੈਂ ਤੇਰਾ ਨਾਂ ਲਿਖੂ ਸਟਾਮ ਤੇ, ਜ਼ਮੀਨ ਮਾਰ ਦੇ ਭਾਈ ਨੂੰ ਦੇ ਕੇ ਜਾਊਂ।
ਮਰ ਜਾ, ਜਾ। ਹਾਂ ਦੇ ਆ, ਦੇ ਆ।
ਐਂ ਤੇਰੇ ਜਵਾਕ ਨਹੀਂ ਹੁੰਦਾ ਧੀ ਦੇ ਖਾਮਾਂ ਦੇ ਕੀ ਪਤਾ ਕਿੰਨੇ ਗੋਲੇ ਠਕਾਈ ਜਾਂਦੀ ਆ। ਮੈਂ ਵੀ ਕਹਾਂ ਮੇਰਾ ਜਵਾਕ ਹੀ ਨਹੀਂ ਹੁੰਦਾ, ਸਾਲ ਹੋ ਗਿਆ ਮੈਨੂੰ ਉੱਥੇ। ਕੋਈ ਗੱਲ ਨਹੀਂ, ਚੋਰ ਦੀ ਨੇ ਮਾਰਤਾ ਨਹੀਂ। ਮੈਂ ਕਿਹਾ ਭੈਣ ਦੇ ਖਾਮਾਂ ਦਾ ਨਾ ਗਈ ਚੱਲੀ ਜਾਂਦਾ ਤੜਕੇ ਦਾ ਨਿਮੇੜਦਾ ਭੈਣ ਚੋਦ ਦੀ ਦਾ ਕੰਮ ਬੰਦੇ ਸਾਦੀ ਹੈ।